ਬਾਪੂ ਸੋਹਣ ਸਿੰਘ ਅੱਠਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਜਦੋਂ ਬਾਪੂ ਦੀਆਂ ਕਿਸੇ ਕਾਰਨ ਲੱਤਾਂ ਦੋਨੇ ਖੜ ਗਈਆਂ ਸੀ। ਫਿਜ਼ੀਕਲੀ ਡਿਸੇਬਲ ਹੋਣ ਕਾਰਨ ਵਿਆਹ ਨਹੀਂ ਸੀ ਹੋਇਆ ਬਾਪੂ ਦਾ। ਹੱਥ ਵਾਲੀ ਸਿਲਾਈ ਮਸ਼ੀਨ ਨਾਲ ਬਾਪੂ ਪੱਲੀਆਂ ਸਿਲਾਈ ਕਰਦਾ ਸੀ। ਅਸੀਂ ਤੁਹਾਨੂੰ ਜ਼ਖਮ ਆ ਜਿਹੜੇ ਬਾਪੂ ਦੇ ਸਰੀਰ ਤੇ ਉਹ ਦਿਖਾ ਨਹੀਂ ਸਕਦੇ, ਬਹੁਤ ਡੂੰਘੇ ਡੂੰਘੇ ਜ਼ਖਮ ਹੋਏ ਪਏ ਆ। ਬਾਪੂ ਜੀ ਨੂੰ ਸਾਡੇ ਕੋਲੇ ਇਲਾਜ ਵਾਸਤੇ ਇੱਕ ਪੰਚਾਇਤ ਦੇ ਰੂਪ 'ਚ ਬਜ਼ੁਰਗ ਨਗਰ ਨਿਵਾਸੀ ਇਕੱਠੇ ਹੋ ਕੇ ਸਾਡੇ ਕੋਲੇ ਲੈ ਕੇ ਆਏ ਨੇ। ਇਹਨਾਂ ਦਾ ਵੀ ਧੰਨਵਾਦ ਆ, ਸਤਿਕਾਰਯੋਗ ਨੇ ਸਾਡੇ ਲਈ। ਅਰਦਾਸ ਕਰਿਓ ਅਕਾਲ ਪੁਰਖ waheguru ਬਾਪੂ ਨੂੰ ਤੰਦਰੁਸਤੀ ਬਖਸ਼ੇ, ਬਾਪੂ ਜਲਦ ਤੋਂ ਜਲਦ ਠੀਕ ਹੋ ਕੇ ਦੁਬਾਰਾ ਆਪਣੀ ਮਸ਼ੀਨ ਤੇ ਬੈਠ ਸਕੇ ਜਿਹਦੇ ਉੱਤੇ ਬੈਠ ਕੇ ਬਾਪੂ ਆਪਦੀ ਰੋਜੀ ਰੋਟੀ ਕਮਾਉਂਦਾ ਸੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਸੋਹਣ ਸਿੰਘ ਜੀ ਆ, ਪਿੰਡ ਹਥਨਾ, ਜ਼ਿਲ੍ਹਾ ਮਲੇਰਕੋਟਲਾ। ਪਾਹਤ ਟਿੰਗੂ। ਬਾਪੂ ਸੋਹਣ ਸਿੰਘ, ਬਾਪੂ ਚੱਕਿਓ, ਅੱਠਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਜਦੋਂ ਬਾਪੂ ਦੀਆਂ ਕਿਸੇ ਕਾਰਨ ਲੱਤਾਂ ਦੋਨੇ ਖੜ ਗਈਆਂ ਸੀ। ਫਿਰ ਬਾਪੂ ਨੇ ਆਪਣੀ ਜ਼ਿੰਦਗੀ ਦਾ ਸਹਾਰਾ ਜਿਹੜਾ ਉਹਨੂੰ ਟਰਾਈਸਾਈਕਲ ਨੂੰ ਬਣਾਇਆ, ਉਹਦੇ ਉੱਤੇ ਆਪਣੀ ਜ਼ਿੰਦਗੀ ਨੂੰ ਬਤੀਤ ਕੀਤਾ। ਇੱਕ ਮਿਹਨਤਕਸ਼ ਇਨਸਾਨ ਬਣਿਆ ਬਾਪੂ ਆਪਦੀ ਜ਼ਿੰਦਗੀ ਦੇ ਵਿੱਚ। ਹੱਥ ਵਾਲੀ ਸਿਲਾਈ ਮਸ਼ੀਨ ਨਾਲ ਬਾਪੂ ਪੱਲੀਆਂ ਸਿਲਾਈ ਕਰਦਾ ਸੀ। ਫਿਜ਼ੀਕਲੀ ਡਿਸੇਬਲ ਹੋਣ ਕਾਰਨ ਵਿਆਹ ਨਹੀਂ ਸੀ ਹੋਇਆ ਬਾਪੂ ਦਾ। ਕਰੀਬ ਅੱਜ ਤੋਂ ਉਨੱਤੀ ਤੀਹ ਸਾਲ ਪਹਿਲਾਂ ਬਾਪੂ ਦੀਆਂ ਲੱਤਾਂ ਜਿਹੜੀਆਂ ਖੜ ਗਈਆਂ ਸੀ। ਅੱਜ ਤਰਤਾਲੀ ਚੁਤਾਲੀ ਸਾਲ ਦੀ ਉਮਰ ਆ ਬਾਪੂ ਦੀ। ਬੜੀ ਵਧੀਆ ਜ਼ਿੰਦਗੀ ਲੰਘਦੀ ਸੀ, ਮਿਹਨਤ ਕਰਦਾ ਸੀ, ਵਧੀਆ ਰੋਜੀ ਰੋਟੀ ਕਮਾਉਂਦਾ ਸੀ। ਭਰਾ ਬਾ ਬਾਪੂ ਦਾ ਨਾਲ, ਕੀ ਨਾਮ ਬਾਈ ਜੀ ਤੁਹਾਡਾ? ਭਜਨ ਸਿੰਘ ਆ ਬਾਪੂ। ਅੱਜ ਬਾਪੂ ਦਾ ਇਸ ਦੁਨੀਆ ਦੇ ਵਿੱਚ ਕੋਈ ਸਾਂਭ ਸੰਭਾਲ ਕਰਨ ਵਾਲਾ ਨਹੀਂ ਹੈ। ਇਹ ਭਰਾ ਵਾ, ਬਾਪ ਵਿਆਹਿਆ ਹੋਇਆ ਵਾ, ਬੱਚੇ ਆ, ਇਹੀ ਬਾਪੂ ਦੀ ਦੇਖ ਰੇਖ ਜਿਹੜੀ ਕਰਦੇ ਆ। ਇਹ ਪਿੰਡ ਵਾਸੀ ਨੇ। ਕੀ ਨਾਮ ਆ ਬਾਪੂ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ। ਤੁਹਾਡਾ ਜੀ?
ਗੁਰਜੰਟ ਸਿੰਘ।
ਗੁਰਜੰਟ ਸਿੰਘ। ਤੁਹਾਡਾ ਬਾਈ ਜੀ?
ਕਰਮਜੀਤ ਸਿੰਘ।
ਕਰਮ ਸਿੰਘ। ਤੁਹਾਡਾ ਵੀਰੇ?
ਰਛਪਾਲ ਸਿੰਘ।
ਰਛਪਾਲ ਸਿੰਘ ਜੀ।
ਪਿੰਡ ਵਾਸੀ ਇਕੱਠੇ ਹੋ ਕੇ ਬਾਪੂ ਜੀ ਨੂੰ ਅੱਜ ਸਾਡੇ ਕੋਲੇ ਲੈ ਕੇ ਆਏ ਨੇ। ਸਾਨੂੰ ਵੀਡੀਓ ਭੇਜੀਆਂ ਸੀ, ਬਾਪੂ ਜੀ ਦੇ ਹਾਲਾਤਾਂ ਤੋਂ ਜਾਣੂ ਕਰਾਇਆ ਸੀ। ਅਸੀਂ ਤੁਹਾਨੂੰ ਜ਼ਖਮ ਆ ਜਿਹੜੇ ਬਾਪੂ ਦੇ ਸਰੀਰ ਤੇ ਉਹ ਦਿਖਾ ਨਹੀਂ ਸਕਦੇ, ਬਹੁਤ ਡੂੰਘੇ ਡੂੰਘੇ ਜ਼ਖਮ ਹੋਏ ਪਏ ਆ। ਜਦੋਂ ਬਾਪੂ ਨੂੰ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਦਿੱਕਤ ਆਈ ਤਾਂ ਰਜਿੰਦਰਾ ਹਸਪਤਾਲ ਦੇ ਵਿੱਚ ਲੈ ਕੇ ਗਏ। ਉਹਨਾਂ ਨੇ ਕੁਛ ਦਿਨ ਉੱਥੇ ਰੱਖਿਆ, ਪੱਟੀਆਂ ਪੁੱਟੀਆਂ ਕੀਤੀਆਂ। ਬਾਪੂ ਜੀ ਹੁਣੀ ਦੱਸਦੇ ਆ ਵੀ ਤੀਏ ਚੌਥੇ ਦਿਨ ਰੌਲਾ ਪਾ ਕੇ ਪੱਟੀ ਕਰਾਉਣੀ ਪੈਂਦੀ ਸੀ। ਜਿਹੜੀ ਕੇਅਰ ਆ ਉੱਥੇ ਸਹੀ ਤਰੀਕੇ ਨਾਲ ਨਹੀਂ ਸੀ ਹੁੰਦੀ। ਇਸੇ ਤਰ੍ਹਾਂ ਹੀ ਘਰੇ ਲਿਆਂਦਾ, ਘਰੇ ਲਿਆ ਕੇ ਮਲਮ ਪੱਟੀ ਕਰਾਉਂਦੇ ਰਹੇ। ਜਾਂ ਇੱਕ ਪਾਸੇ ਜ਼ਖਮ ਸੀ, ਜਦੋਂ ਦੂਸਰੇ ਪਾਸੇ ਪਾਸਾ ਦਬਾ ਕੇ ਹਵਾ ਲਵਾਉਂਦੇ ਸੀ ਜ਼ਖਮਾਂ ਨੂੰ ਤਾਂ ਦੂਸਰੇ ਪਾਸੇ ਵੀ ਬੈੱਡ ਸੋਲ ਹੋ ਗਿਆ। ਹੁਣ ਪੱਟ ਦੇ ਉੱਤੇ ਵੀ ਇੱਕ ਬੜਾ ਡੂੰਘਾ ਜ਼ਖਮ ਆ, ਜਿਹਦੇ ਵਿੱਚੋਂ ਬਾਪੂ ਹੁਣੀ ਦੱਸਦੇ ਆ ਵੀ ਰਾਧ ਨਿਕਲਦੀ ਆ, ਪਸ ਨਿਕਲਦੀ ਆ, ਤੇ ਪੁੜਿਆਂ ਦੇ ਉੱਤੇ ਜ਼ਖਮ ਨੇ, ਬੈੱਡ ਸੋਲ ਨੇ ਬਹੁਤ ਡੂੰਘੇ, ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਹੱਥ ਪੈਣ ਵਾਲੀ ਗੱਲ ਆ। ਫਿਰ ਦੁਬਾਰਾ ਧੂਰੀ ਹਸਪਤਾਲ 'ਚ ਲੈ ਕੇ ਗਏ, ਜਦੋਂ ਬਲੱਡ ਚਾਰ ਗ੍ਰਾਮ ਰਹਿ ਗਿਆ ਬਾਪੂ 'ਚ, ਇਨਫੈਕਸ਼ਨ ਹੋ ਗਈ ਕਾਫੀ ਜ਼ਿਆਦਾ। ਫਿਰ ਧੂਰੀ ਵਾਲਿਆਂ ਨੇ ਸੰਗਰੂਰ ਸਿਵਲ ਹਸਪਤਾਲ 'ਚ ਰੈਫਰ ਕਰਤਾ। ਉੱਥੇ ਬਲੱਡ ਚੜ੍ਹਿਆ, ਅੱਠ ਗ੍ਰਾਮ ਬਲੱਡ ਹੋ ਗਿਆ। ਉੱਥੇ ਮਲਮ ਪੱਟੀ ਹੁੰਦੀ ਰਹੀ ਤੇ ਉਹਨਾਂ ਨੇ ਫਿਰ ਕਿਹਾ ਵੀ ਇਹਨੂੰ ਰਜਿੰਦਰਾ ਲੈ ਜਾਓ, ਜੋ ਸਾਡੇ ਕਰਨ ਵਾਲਾ ਸੀ ਕੰਮ ਉਹ ਅਸੀਂ ਕਰਤਾ। ਫਿਰ ਉੱਥੋਂ ਘਰੇ ਲੈ ਆਏ, ਕਿਉਂਕਿ ਉੱਥੇ ਕੋਈ ਉਸ ਕਦਰ ਮਦਦ ਕਰਨ ਵਾਲਾ ਜਾਂ ਜਾਣ ਪਛਾਣ ਨਹੀਂ ਹੈ ਵੀ ਇਹਨਾਂ ਦੀ ਉੱਥੇ ਸਹੀ ਤਰੀਕੇ ਇਲਾਜ ਹੋ ਸਕੇ। ਸਾਡੀਆਂ ਵੀਡੀਓ ਦੇਖਦੇ ਸੀ ਬਾਈ ਜੀ ਹੁਣੀ, ਇਹਨਾਂ ਦੇ ਨਗਰ ਹਥਨ ਤੋਂ ਪਹਿਲਾਂ ਵੀ ਇੱਕ ਵੀਰ ਸਾਡੇ ਕੋਲੇ ਜਿਹਦੀ ਰੀੜ੍ਹ ਦੀ ਹੱਡੀ ਟੁੱਟੀ ਹੋਈ ਸੀ, ਉਹ ਰਹਿ ਕੇ ਗਿਆ ਸੀ। ਸਾਡੇ ਨਾਲ ਜਦੋਂ ਸਾਰੇ ਹਾਲਾਤ ਸਾਂਝੇ ਕੀਤੇ, ਦੱਸਿਆ, ਤੇ ਅੱਜ ਬਾਪੂ ਜੀ ਨੂੰ ਸਾਡੇ ਕੋਲੇ ਇਲਾਜ ਵਾਸਤੇ ਇੱਕ ਪੰਚਾਇਤ ਦੇ ਰੂਪ 'ਚ ਬਜ਼ੁਰਗ ਨਗਰ ਨਿਵਾਸੀ ਇਕੱਠੇ ਹੋ ਕੇ ਸਾਡੇ ਕੋਲੇ ਲੈ ਕੇ ਆਏ ਨੇ। ਇਹਨਾਂ ਦਾ ਵੀ ਧੰਨਵਾਦ ਆ, ਸਤਿਕਾਰਯੋਗ ਨੇ ਸਾਡੇ ਲਈ। ਬਾਪੂ ਜੀ supneya da ghar 'ਚ ਆ ਗਏ ਆ। ਅਰਦਾਸ ਕਰਿਓ ਅਕਾਲ ਪੁਰਖ waheguru ਬਾਪੂ ਨੂੰ ਤੰਦਰੁਸਤੀ ਬਖਸ਼ੇ, ਬਾਪੂ ਜਲਦ ਤੋਂ ਜਲਦ ਠੀਕ ਹੋ ਕੇ ਦੁਬਾਰਾ ਆਪਣੀ ਮਸ਼ੀਨ ਤੇ ਬੈਠ ਸਕੇ, ਜਿਹਦੇ ਉੱਤੇ ਬੈਠ ਕੇ ਬਾਪੂ ਆਪਦੀ ਰੋਜੀ ਰੋਟੀ ਕਮਾਉਂਦਾ ਸੀ। ਬਾਪੂ, ਦੁਬਾਰੇ ਮਸ਼ੀਨ ਚਲਾਉਣੀ ਚਾਹੁੰਦਾ?
ਚਲਾ ਲਾਂਗੇ ਪੁੱਤਰਾ, ਲੋਟ ਹੋਏ।
ਤੇਰੇ ਮਨ 'ਚ ਹੈ ਭਾਵਨਾ ਵੀ ਤੂੰ ਦੁਬਾਰੇ ਪੱਲੀਆਂ ਸਿਲਾਈ ਕਰੇ?
ਚਲਾ ਲਾਂਗੇ।
ਸਾਡੇ ਇੱਥੇ ਕਰ ਦਿਆ ਕਰੇਗਾ?
ਹਾਂਜੀ, ਕਰਦਾ।
ਪੱਕਾ?
ਹਾਂ, ਪੱਕਾ ਜੀ।
ਆਪਣੇ ਵੀ ਪਸ਼ੂ ਘਰ ਆ ਇੱਥੇ, ਉੱਥੇ ਪੱਲੜ ਚਾਹੀਦੇ ਆ ਸਾਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਰ ਦੇਂਗਾ ਸਿਲਾਈ?
ਹਾਂ, ਕਰ ਦਿਆਂਗੇ।
ਠੀਕ ਆ। ਅਰਦਾਸ ਕਰਿਓ ਅਕਾਲ ਪੁਰਖ waheguru ਮਿਹਰ ਕਰਨ, ਬਾਪੂ ਜਲਦ ਤੋਂ ਜਲਦ ਠੀਕ ਹੋ ਕੇ ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ ਤੇ ਆਪਣੇ ਘਰ ਜਾਵੇ। ਇਹਨਾਂ ਪਿੰਡ ਵਾਸੀਆਂ ਦਾ ਤੇ ਭਰਾ ਦਾ ਜਿਹੜਾ ਆਪਦੇ ਭਰਾ ਦੇ ਇਲਾਜ ਨੂੰ ਲੈ ਕੇ ਉਪਰਾਲਾ ਵਾ, ਉਹ ਕਾਮਯਾਬ ਹੋ ਸਕੇ, ਤੁਸੀਂ ਸਾਰੇ ਅਰਦਾਸ ਕਰਿਓ। ਇੱਕ ਮਿਹਨਤਕਸ਼ ਇਨਸਾਨ ਆ ਜਿਹਨੇ ਫਿਜ਼ੀਕਲੀ ਡਿਸੇਬਲ ਹੋਣ ਤੋਂ ਬਾਅਦ ਵੀ ਹਾਰ ਨਹੀਂ ਮੰਨੀ, ਰੋਜੀ ਰੋਟੀ ਕਮਾਉਂਦਾ ਰਿਹਾ, ਮਿਹਨਤ ਨੂੰ ਤਰਜੀਹ ਦਿੱਤੀ। ਸਭ ਤੋਂ ਵੱਡੀ ਗੱਲ ਆ, ਕੋਈ ਨਸ਼ਾ ਜਾਂ ਕੋਈ ਵੈਲ ਐਬ ਨਹੀਂ ਹੈ। ਇਹਨਾਂ ਬਜ਼ੁਰਗਾਂ ਨੇ ਦੱਸਿਆ ਵੀ ਬੜਾ ਮਿਹਨਤਕਸ਼ ਇਨਸਾਨ ਆ, ਜਿਸ ਚੀਜ਼ ਨੂੰ ਦੇਖਦੇ ਹੋਏ ਅਸੀਂ ਚਾਹੁੰਦੇ ਆ ਵੀ ਇਹ ਤੰਦਰੁਸਤ ਹੋ ਕੇ ਇੱਕ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਅਕਾਲ ਪੁਰਖ waheguru ਸਰਬੱਤ ਦਾ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।